ਸੀਐਮ ਸਾਹਿਬ, ਅਸੀਂ ਇੱਥੇ ਦਾਣਾ ਮੰਡੀ ਦੇ ਵਿੱਚ ਇੱਕ ਰੈਲੀ ਕੀਤੀ ਸੀ, ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਆਏ, ਉਦੋਂ ਵੀ ਇਸੇ ਤਰ੍ਹਾਂ ਠਾਠਾ ਮਾਰਦਾ ਇਕੱਠ ਹੋਇਆ ਔਰ ਮੈਂ ਉਸ ਦਿਨ ਇਹ ਗੱਲ ਕਹਿਤੀ ਸੀ ਕਿ ਅੱਜ ਦੇ ਇਸ ਠਾਠਾ ਮਾਰਦੇ ਇਕੱਠ ਨੇ ਮੋਹਰ ਲਾਤੀ ਆ ਕਿ ਹਲਕਾ ਮਜੀਠਾ ਐਤਕੀ aam aadmi party ਦੀ ਵੱਡੀ ਜਿੱਤ ਕਰਾਊਗਾ ਔਰ ਲੋਕਾਂ ਨੇ ਕਰਾਈ। ਇਹਦੇ 'ਚ ਕੋਈ ਦੋ ਰਾਇ ਨਹੀਂ, ਹਰ ਇੱਕ ਭੈਣ ਭਰਾ ਨੇ ਦਿਨ ਰਾਤ ਮਿਹਨਤ ਕੀਤੀ ਔਰ ਉਸ ਮਿਹਨਤ ਦਾ ਸਰ ਨਤੀਜਾ ਜਿਹੜਾ ਤੁਹਾਡੇ ਸਾਹਮਣੇ ਆ। ਸਾਡੇ 33 ਬਲਾਕ ਸੰਮਤੀਆਂ ਸੀ, ਜਿਹਦੇ ਵਿੱਚੋਂ ਸਰ ਆਪਣੀਆਂ 29 ਬਣੀਆਂ, 3 akali dal ਦੀਆਂ ਬਣੀਆਂ ਤੇ ਸਰ ਇੱਕ ਕਾਂਗਰਸ ਦੀ ਬਣੀ। ਔਰ ਸਰ ਵੱਡੀ ਗੱਲ ਇੱਥੇ, ਸਭ ਤੋਂ ਵੱਡੀ ਗੱਲ ਇੱਥੇ ਅਕਾਲੀ ਤੇ ਕਾਂਗਰਸੀ ਇਕੱਠੇ ਹੋ ਗਏ। ਸਰ ਕਾਂਗਰਸ ਨੇ ਬਾਈਕਾਟ ਕਰਤਾ, ਉਹਨਾਂ ਦਾ ਇੱਕੋ ਬੰਦਾ ਗੁਰਜੀਤ ਔਜਲੇ ਦੇ ਗਰੁੱਪ ਦਾ ਖਲੋਤਾ ਰਹਿ ਗਿਆ, ਜਿਹੜੇ ਬਾਕੀ ਉਹ ਜਿਨ੍ਹਾਂ ਨੂੰ ਮਾਝਾ ਬ੍ਰਿਗੇਡ ਕਹਿੰਦੇ ਨੇ, ਉਹਨਾਂ ਨੇ ਬਾਈਕਾਟ ਕਰਤਾ, ਰਾਜਾ ਸਾਂਸੀ 'ਚ ਵੀ ਕਰਤਾ, ਮਜੀਠੇ ਵੀ ਕਰਤਾ, ਹੋਰ ਇੱਕ ਦੋ ਹਲਕਿਆਂ 'ਚ ਕਰਤਾ। ਔਰ ਗੁਰੂ ਦੀ ਕਿਰਪਾ ਦੇ ਨਾਲ ਇਹ ਸਾਰੇ ਇਕੱਠੇ ਹੋ ਗਏ, ਪਰ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਡੇ ਤੇ ਇਹੋ ਜਿਹਾ ਮਿਹਰ ਭਰਿਆ ਹੱਥ ਰੱਖਿਆ, ਇਹੋ ਜਿਹੀ ਕਿਰਪਾ ਕੀਤੀ ਸਰ, ਅਸੀਂ ਦੋਵੇਂ ਮਾਂਜ ਕੇ ਰੱਖਤੇ, ਅਸੀਂ ਦੋਵੇਂ ਮਾਂਜ ਕੇ ਰੱਖਤੇ ਤੇ ਵੱਡੀ ਜਿੱਤ ਜਿਹੜੀ ਇਸ ਹਲਕੇ ਦੇ ਵਿੱਚੋਂ aam aadmi party ਦੀ ਹੋਈ। 4 ਸਾਡੀਆਂ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ ਸਰ, ਅਸੀਂ ਬੜੇ ਮਾਣ ਨਾਲ ਕਹਿੰਦੇ ਆ ਕਿ ਇੱਥੇ ਜਦੋਂ ਵੀ ਉਹ ਵੀ ਚਾਰੇ ਚੋਂ 3 ਸਰ ਅਸੀਂ ਜਿੱਤੇ। ਇੱਥੇ ਪਹਿਲਾਂ ਹਮੇਸ਼ਾ ਜਦੋਂ ਵੀ ਕਿਤੇ ਕੋਈ ਗੱਲ ਚੱਲਦੀ ਸੀ ਤੇ akali dal ਦੀ ਚੱਲਦੀ ਸੀ ਔਰ ਕਾਂਗਰਸ ਦੀ ਸਰ ਸਰਕਾਰ ਸੀ, ਤਾਂ ਵੀ ਸੰਮਤੀਆਂ ਸਾਰੀਆਂ ਜਿੱਤ ਗਏ ਤੇ ਜ਼ਿਲ੍ਹਾ ਪ੍ਰੀਸ਼ਦ ਜਿੱਤ ਗਏ। ਪਰ ਤੁਸੀਂ ਐਤਕੀ ਆਪਣੇ ਛੋਟੇ ਭਰਾ ਤੇ ਮਿਹਰ ਭਰਿਆ ਹੱਥ ਰੱਖਿਆ। ਤੁਸੀਂ ਮੈਨੂੰ ਇੱਥੋਂ ਦਾ ਜਦੋਂ ਦਾ ਹਲਕਾ ਇੰਚਾਰਜ ਲਾਇਆ, ਮੈਂ ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਇਹਨਾਂ ਲੋਕਾਂ ਨੂੰ, ਇਹਨਾਂ ਮੇਰੇ ਭੈਣ ਭਰਾਵਾਂ ਨੂੰ ਪੁੱਛ ਲਓ, ਕਿਸੇ ਨੇ ਮੈਨੂੰ ਪਿੰਡ ਸੱਦਿਆ ਹੋਵੇ, ਕਿਸੇ ਨੇ ਮੈਨੂੰ ਘਰ ਲਈ ਮਿਲਣ ਲਈ ਕਿਹਾ ਹੋਵੇ, ਮੈਂ ਆਪਣੇ ਪਰਿਵਾਰ ਨੂੰ ਟਾਈਮ ਕੱਢ ਦਿੱਤਾ, ਪਰ ਮੈਂ ਇਸ ਪਰਿਵਾਰ ਨੂੰ ਵੱਧ ਟਾਈਮ ਦਿੱਤਾ ਕਿਉਂਕਿ ਸਾਰੇ ਮੇਰੇ ਪਰਿਵਾਰ ਨੇ। ਔਰ ਇਹਨਾਂ ਭੈਣ ਭਰਾਵਾਂ ਨੇ ਐਤਕੀ ਇੱਥੋਂ ਦਾ ਜਿਹੜੇ ਹੰਕਾਰੀ ਬੰਦੇ ਸੀ ਉਹਨਾਂ ਦਾ ਸਰ ਤਖਤਾ ਪਲਟ ਕੇ ਰੱਖਤਾ। ਸਰ ਤੁਸੀਂ ਵੇਖਿਆ ਹੋਣਾ ਇੱਕੋ ਹਲਕਾ ਮਜੀਠਾ ਜਿੱਥੇ sukhbir badal ਆਇਆ ਸਰ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਦੇ ਵਿੱਚ sukhbir badal ਆ ਕੇ ਸਾਡੇ ਖਿਲਾਫ ਬੜਾ ਊਲ ਜਲੂਲ ਬੋਲ ਕੇ ਗਿਆ ਔਰ ਮੈਨੂੰ ਵੀ ਫਿਰ ਇਮੀਡੀਏਟਲੀ ਇੱਥੇ ਰੈਲੀ ਰੱਖਣੀ ਪੈ ਗਈ। 4 ਦਿਨਾਂ ਦੇ ਵਿੱਚ ਇਹਨਾਂ ਭੈਣ ਭਰਾਵਾਂ ਨੇ ਇੱਕ ਰੈਲਾ ਬਣਾ ਕੇ ਰੱਖ ਦਿੱਤਾ। ਔਰ ਸਰ ਅਸੀਂ ਇਹੋ ਜਿਹਾ ਇੱਥੇ ਮਾਹੌਲ ਬਣਾ ਦਾਂਗੇ, sukhbir badal ਤਾਜ ਹੋਟਲ ਤੋਂ ਪਰਾਂ ਪਰਾਂ ਚੱਲ ਜੂ ਸਰ, ਮਜੀਠੇ ਨਹੀਂ ਵੜੂਗਾ ਹੁਣ। ਇਹੋ ਜਿਹਾ ਮਾਹੌਲ ਬਣਾ ਦਾਂਗੇ ਔਰ ਇਹਨਾਂ ਲੋਕਾਂ ਦੇ ਸਿਰ ਤੇ ਬਣਾ ਦਾਂਗੇ। ਸਰ ਤੁਹਾਡਾ ਜਿੰਨਾ ਧੰਨਵਾਦ ਕਰ ਸਕਾਂ ਓਨਾ ਥੋੜਾ। ਮੈਂ ਜਦੋਂ ਹਲਕਾ ਇੰਚਾਰਜ ਲੱਗਾ, ਮੈਂ ਇਹਨਾਂ ਲੋਕਾਂ ਨੂੰ, ਆਪਣਿਆਂ ਨੂੰ, ਭੈਣ ਭਰਾਵਾਂ ਨੂੰ ਪਿੰਡ ਪਿੰਡ ਜਾ ਕੇ ਦੱਸਿਆ। ਮੈਂ ਸਰ ਨੂੰ ਜਿੱਥੇ ਧੰਨਵਾਦ ਕਰਨ ਵਾਸਤੇ ਗਿਆ ਤੇ ਮੈਨੂੰ ਉਹਨਾਂ ਨੇ ਕੋਲ ਬਿਠਾ ਕੇ ਗੱਲ ਕਹੀ ਸੀ ਕਿ ਤੈਨੂੰ ਤੇਰੇ ਹਲਕੇ ਵਾਸਤੇ ਕਿਹੜੇ ਕੰਮ ਚਾਹੀਦੇ ਨੇ? ਤੇ ਸਰ ਸਾਡੀਆਂ ਇੱਥੇ 10 ਸਾਲ ਤੋਂ ਸੜਕਾਂ ਦਾ ਬੜਾ ਮਾੜਾ ਹਾਲ ਸੀ, ਕਿਉਂਕਿ ਪਿਛਲੇ 5 ਸਾਲ ਕਾਂਗਰਸ ਦੇ ਉਹ ਚਾਚੇ ਭਤੀਏ ਦੇ ਸੀ ਸਰ, ਚਾਚੇ ਭਤੀਏ ਦੇ। ਭਤੀਆ ਚਾਹੁੰਦਾ ਸੀ ਇੱਥੇ ਡਿਵੈਲਪਮੈਂਟ ਨਾ ਹੋਵੇ, ਕਾਂਗਰਸ ਖੜੀ ਨਾ ਹੋਵੇ ਤੇ ਮੈਂ ਫੇਰ ਇੱਥੋਂ ਜਿੱਤ ਕੇ ਚੱਲ ਜਾ। ਪਰ ਸਰ ਰੱਬ ਬੜਾ ਬੇਅੰਤ ਆ, ਉਸ ਗੁਰੂ ਨੇ ਕਿਰਪਾ ਕੀਤੀ, ਇਹ ਸਮਾਂ ਆਉਣਾ ਸੀ ਤੇ ਜਿਸ ਦਿਨ ਮੈਂ ਤੁਹਾਡੇ ਕੋਲ ਸੜਕਾਂ ਲੈ ਕੇ ਗਿਆ, ਮੈਂ ਸਰ ਜਦੋਂ ਤੁਹਾਡੇ ਦਫ਼ਤਰੋਂ ਨਿਕਲਿਆ ਮੈਂ ਗਦਗਦ ਹੋ ਗਿਆ ਔਰ ਮੈਂ ਇਹਨਾਂ ਲੋਕਾਂ ਨੂੰ ਕੱਲੇ ਕੱਲੇ ਨੂੰ ਫੋਨ ਮਾਰ ਕੇ ਦੱਸਿਆ, ਮੈਂ ਮਿੱਤਰੋ ਜਿਹੜੀ ਜਿਹੜੀ ਤੁਸੀਂ ਮੈਨੂੰ ਸੜਕ ਲਿਖਾਈ ਸੀ, ਇੱਕ ਵੀ ਸੜਕ ਆ ਜਿਹੜੀ ਨਹੀਂ ਰਹਿਣ ਦਿੱਤੀ ਜਿਹੜੀ ਸੀਐਮ ਸਾਹਿਬ ਨੇ ਪਾਸ ਨਹੀਂ ਕੀਤੀ। ਔਰ ਵੱਡੇ ਪੱਧਰ ਤੇ ਸਰ ਸਾਡੇ ਇੱਥੇ ਸੜਕਾਂ ਦਾ ਕੰਮ ਚੱਲ ਰਿਹਾ, ਪੰਚਾਇਤਾਂ ਦੇ ਕੰਮ ਜਿਹੜੇ ਸਰ ਇੱਥੇ ਚੱਲ ਰਹੇ ਨੇ। ਹੁਣ ਤੁਹਾਨੂੰ ਬੇਨਤੀ ਕਰਨ ਵਾਸਤੇ ਮੈਂ ਕਹਿਣ ਲੱਗਾ, ਕਿਉਂਕਿ ਤੁਸੀਂ ਸਾਡੇ ਲਈ ਰੱਬ ਹੋ, ਤੁਸੀਂ ਸਾਡੇ ਲਈ ਰੱਬ ਹੋ। ਤੇ ਮੇਰੇ ਬਜ਼ੁਰਗ ਕਹਿੰਦੇ ਹੁੰਦੇ ਸੀ, ਰੱਬ ਤੋਂ ਜਿੰਨਾ ਮੰਗ ਲਈਏ ਓਨਾ ਥੋੜਾ। ਸੋ ਇਸ ਕਰਕੇ ਅੱਜ ਮੈਂ ਤੁਹਾਡੇ ਕੋਲ ਇੱਕ ਦੋ ਛੋਟੀਆਂ ਛੋਟੀਆਂ ਮੰਗਾਂ ਰੱਖਣੀਆਂ, ਮੇਰੇ ਇਹ ਇਲਾਕੇ ਦੀਆਂ ਮੰਗਾਂ ਨੇ, ਕਿਉਂਕਿ ਇਹ ਜਿੰਨੇ ਭੈਣ ਭਰਾ ਬੈਠੇ ਆ ਇਹ ਸਰ ਸਾਰੇ ਮਜੀਠੇ ਦੇ ਆ, ਮਜੀਠੇ ਤੋਂ ਬਾਹਰੀ ਕੋਈ ਨਹੀਂ। ਕੋਈ ਸੱਜਣ ਮਿੱਤਰ ਅਖਬਾਰ 'ਚ ਪੇਪਰ 'ਚ ਪੜ੍ਹ ਕੇ ਆ ਗਿਆ ਹੋਵੇ ਤਾਂ ਉਹਦੀ ਮੈਂ ਗਰੰਟੀ ਨਹੀਂ ਦਿੰਦਾ। ਸੋ ਇਹ ਸਾਰੇ ਮਜੀਠੇ ਵਾਲੇ ਨੇ। ਮੇਰੇ ਇੱਥੇ ਇੱਕ ਬਹੁਤ ਵੱਡੀ ਮੰਗ ਆ ਸਰ, ਸਾਡੇ ਇੱਥੇ ਕਾਲਜ ਨਹੀਂ ਹੈਗਾ, ਸਾਡੇ ਹਲਕੇ ਨੂੰ ਇੱਕ ਕਾਲਜ ਦੀ ਲੋੜ ਆ, ਕਿਰਪਾ ਕਰਿਓ ਇੱਕ ਕਾਲਜ ਸਾਨੂੰ ਜ਼ਰੂਰ ਦਿਓ, ਜਗ੍ਹਾ ਦਾ ਅਸੀਂ ਜਿਹੜਾ ਮਸਲਾ ਹੱਲ ਕਰ ਦਿਆਂਗੇ। ਔਰ ਦੂਜੀ ਗੱਲ ਸਰ, ਅੱਜ ਜਿੱਥੇ ਮੰਡੀ ਦੇ ਵਿੱਚ ਬੈਠੇ ਆ, ਇਹ ਮਜੀਠਾ ਕਸਬਾ ਏ ਔਰ ਸਰ ਇੱਥੋਂ ਦੀ 15,000 ਵੋਟ ਆ ਔਰ ਬਹੁਤ ਇੱਥੋਂ ਦੇ ਲੋਕ ਜਿਹੜੇ ਭੈਣ ਭਰਾ ਧੜਾ ਧੜ ਸਾਡੇ ਨਾਲ aam aadmi party 'ਚ ਸ਼ਾਮਲ ਹੋ ਰਹੇ ਆ। ਸਰ ਇੱਥੋਂ ਲਈ ਇੱਕ ਮੰਗ ਰੱਖੂੰਗਾ ਸਰ, ਇਹ ਬਹੁਤ ਵੱਡਾ ਕਸਬਾ, ਇੱਕ ਵੀ ਪਾਰਕ ਨਹੀਂ ਸਰ ਇੱਥੇ ਹੈਗਾ, ਕਿਤੇ 100 ਗਜ ਦਾ ਪਾਰਕ ਵੀ ਇੱਥੇ ਨਹੀਂ ਹੈਗਾ। ਤੇ ਮੇਰੀ ਬੇਨਤੀ ਹੈ, ਮੈਂ ਹੋਰ ਮੰਗਣੀ ਮੰਗਣੀ ਮਜੀਠੇ ਵਾਸਤੇ ਮੈਨੂੰ ਇੱਕ 2 ਏਕੜ ਦਾ ਪਾਰਕ ਬਣਾ ਦਿਓ ਤੇ ਸਰ ਜਗ੍ਹਾ ਵੀ ਲੈ ਕੇ ਦੇਣੀ ਪੈਣੀ ਜੇ, ਇਹ ਤੁਹਾਨੂੰ ਬੇਨਤੀ ਆ। ਹੋਰ ਮੈਂ ਸਰ ਵੈਸੇ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ, ਤੁਸੀਂ ਮੈਨੂੰ ਸੜਕਾਂ ਤੋਂ ਨਾ ਨਹੀਂ ਕੀਤੀ, ਪਰ ਮੇਰੇ ਇਲਾਕੇ ਦੇ ਵਿੱਚ ਕੁਛ ਕੁ ਸੜਕਾਂ ਇਹੋ ਜਿਹੀਆਂ ਮੈਂ ਆਪਣੇ ਸਰਪੰਚ ਸਾਹਿਬਾਨਾਂ ਨਾਲ ਮੀਟਿੰਗ ਕਰਕੇ ਸਾਰਿਆਂ ਨਾਲ ਸਲਾਹ ਕੀਤੀ, ਸਾਰੀਆਂ ਦਾ ਸਰ ਅਸੀਂ ਅੰਕੜਾ ਕੱਢਿਆ, ਪਰ ਜੇ ਉਹ ਗੱਲ ਕਰਾਂ ਤੇ ਬਹੁਤ ਲੰਬੀ ਹੋ ਜਾਂਦੀ ਆ। ਅਖੀਰਲੀ ਮੰਗ ਆ ਸਰ, ਮੇਰੀ ਅਖੀਰਲੀ ਮੰਗ ਆ, ਮੈਨੂੰ 50 ਕਿਲੋਮੀਟਰ ਨਵੀਆਂ ਸੜਕਾਂ ਦਿੱਤੀਆਂ ਜਾਣ। ਔਰ ਮੈਂ ਇੰਨੀ ਕੁ ਬੇਨਤੀ ਕਰੂੰਗਾ, ਬਾਕੀ ਤੁਹਾਡੀ ਕਿਰਪਾ ਦੇ ਨਾਲ 2027 ਦੇ ਵਿੱਚ ਉਸ ਤੋਂ ਬਾਅਦ ਆਪਣੀ ਸਰਕਾਰ ਦੁਬਾਰਾ ਬਣ ਜਾ ਰਹੀ ਆ ਤੇ ਬਾਕੀ ਮੰਗਾਂ ਸਰ ਮੈਂ ਤੁਹਾਡੇ ਕੋਲ 20 ਤੋਂ 27 ਤੋਂ ਬਾਅਦ ਮੰਗ ਲੂੰਗਾ। ਇੰਨੀਆਂ ਮੇਰੀਆਂ ਤਿੰਨ ਬੇਨਤੀਆਂ ਜਿਹੜੀਆਂ ਮੇਰੀਆਂ ਬਹੁਤ ਜ਼ਰੂਰੀ ਸੀ, ਉਹ ਪ੍ਰਵਾਨ ਕਰਿਓ। ਸਰ, ਮੈਂ ਤੁਸੀਂ ਮਿਲ ਹੀ ਲਿਆ ਸਰਪੰਚ ਸਾਹਿਬ ਨੂੰ। ਸਾਡੇ ਇਥੋਂ ਦੇ ਬਹੁਤ ਮਸ਼ਹੂਰ ਕਵੀ, ਕਵੀ ਸ਼ਾਹ ਮੁਹੰਮਦ ਜੀ ਪਿੰਡ ਵਡਾਲੇ ਤੋਂ ਹੋਏ ਨੇ। ਉਹਨਾਂ ਦੀ ਛੋਟੀ ਜਿਹੀ ਇੱਕ ਮੰਗ ਹੈ, ਉਹ ਕਹਿੰਦੇ ਕਿ ਉਹਨਾਂ ਦੇ ਨਾਂ ਤੇ ਵੀ ਸਾਡੇ ਨਗਰ ਵਾਸਤੇ ਕੋਈ ਨਾ ਕੋਈ ਵਧੀਆ ਤਰੀਕੇ ਦੀ ਇੱਕ ਜਿਹੜੀ ਲਾਇਬ੍ਰੇਰੀ ਆ, ਉਹ ਸਾਨੂੰ ਵਡਾਲੇ ਪਿੰਡ ਦਿੱਤੀ ਜਾਵੇ। ਮੈਂ ਇੰਨੀਆਂ ਕੁ ਤੁਹਾਨੂੰ ਬੇਨਤੀਆਂ ਕਰਨੀਆਂ ਸੀ। ਔਰ ਮਜੀਠੇ ਦੀ ਸਰ ਇਲੈਕਸ਼ਨ ਆ ਰਹੀ ਆ ਸਾਡੀ ਐਮਸੀ ਦੀ ਆ ਫਰਵਰੀ ਦੇ ਵਿੱਚ, ਇਹ ਵੀ ਮੈਂ ਬੇਨਤੀ ਤੁਹਾਨੂੰ ਬਾਅਦ ਚ ਦੱਸ ਦੂੰਗਾ, ਕੋਈ ਛੋਟੇ ਮੋਟੇ ਕੰਮ ਨੇ, ਉਹ ਵੀ ਸਰ ਕਰ ਦਿਓ। ਪਾਰਕ ਦੀ ਜ਼ਰੂਰ ਪਹਿਲ ਰੱਖਿਓ। ਹੁਣ ਮਜੀਠੇ ਵਾਲਿਓ, ਮੈਂ ਇੱਕ ਜੈਕਾਰਾ ਲਾਉਣਾ ਤੇ ਦੋਵੇਂ ਬਾਹਾਂ ਖੜੀਆਂ ਕਰਕੇ ਅੱਜ ਸੀਐਮ ਸਾਹਿਬ ਨੂੰ ਦੱਸ ਦੇਣਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਤੁਹਾਡੇ ਨਾਲ ਚਟਾਨ ਵਾਂਗ ਖੜੇ ਆ। ਬੋਲੇ ਸੋ ਨਿਹਾਲ! Aam aadmi party, ਸਰਦਾਰ ਭਗਵੰਤ ਸਿੰਘ ਜੀ ਮਾਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹੈ Talbir Singh ji Gill ਜੀ ਦਾ, ਜਿਨ੍ਹਾਂ ਨੇ ਆਪਣੇ ਹਲਕੇ ਦੇ ਲੋਕਾਂ ਦੀਆਂ ਉਹ ਜ਼ਰੂਰੀ ਗੱਲਾਂ ਮੁੱਖ ਮੰਤਰੀ ਪੰਜਾਬ ਨਾਲ ਤੁਹਾਡੇ ਵੱਲੋਂ ਸਾਂਝੀਆਂ ਕਰ ਦਿੱਤੀਆਂ। ਹੁਣ ਮੈਂ ਪਰਮ ਨੂੰ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ ਵਾਲੀ ਸਾਊਂਡ ਚਾਲੂ ਕਰ ਦਿਓ। ਆਪਾਂ ਉਹਨਾਂ ਦਾ ਕੱਲਾ ਕੱਲਾ ਸ਼ਬਦ ਸੁਣਨਾ ਹੈ। ਸਾਡੇ ਮੁੱਖ ਮੰਤਰੀ ਸਵੇਰ ਤੋਂ ਲੋਕ ਉਡੀਕ ਰਹੇ ਨੇ ਮੁੱਖ ਮੰਤਰੀ ਪੰਜਾਬ ਜੀ ਨੂੰ। ਸੋ ਮੈਂ ਗੁਜ਼ਾਰਿਸ਼ ਕਰਾਂਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਕਿ ਆਉਣ ਤੇ ਮਜੀਠਾ ਹਲਕਾ ਵਾਸੀਆਂ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣ।